ਅ, ਅ, ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਅ, ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਹੈਗੀਆਂ ਕਿ ਕੋਈ ਵੀ ਜਿਹੜਾ ਕਿਸੇ ਵੀ ਤਰੀਕੇ ਦਾ ਕ੍ਰਾਈਮ ਹੁੰਦਾ ਹੈ, ਉੱਤੇ ਅ, ਸਮੇਂ ਸਿਰ ਤਰੀਕੇ ਨਾਲ ਇਫੈਕਟਿਵ ਐਕਸ਼ਨ ਉਹਦੇ ਖਿਲਾਫ ਕੀਤਾ ਜਾਵੇ ਤੇ ਜਿਹੜੀ ਵਿਕਟਿਮ ਫਰੈਂਡਲੀ ਪੁਲਿਸਿੰਗ ਤੇ ਸਿਟੀਜ਼ਨ ਫਰੈਂਡਲੀ ਪੁਲਿਸਿੰਗ ਵੱਲ ਧਿਆਨ ਦਿੱਤਾ ਜਾਵੇ। ਉਸੇ ਲੜੀ ਦੇ ਵਿੱਚ ਅੱਜ ਸਾਡੀ ਜਿਹੜੀ ਟੈਕਨੀਕਲ ਦੀ ਟੀਮ ਹੈਗੀ ਆ, ਜਿਹਨੂੰ ਡੀਐਸਪੀ ਡੀ ਸਾਹਿਬ, ਐਸਪੀ ਡੀ ਸਾਹਿਬ ਸਾਰਾ ਸੁਪਰਵਾਈਜ਼ ਕਰਦੇ ਆ, ਤੇ ਉਹਨਾਂ ਦੀ ਕੜੀ ਮਿਹਨਤ ਤੋਂ ਬਾਅਦ ਅੱਜ ਕਰੀਬ ਸੌ ਤੇ ਕਰੀਬ ਸਾਡੇ ਕੋਲ ਜਿਹੜੇ ਮੋਬਾਈਲ ਗੁੰਮਸ਼ੁਦਾ ਸੀਗੇ ਜਾਂ ਕਿਤੇ ਅ, ਅ, ਚੋਰੀ ਹੋ ਗਏ ਸੀ ਜਾਂ ਗੁੰਮ ਗਏ ਸੀ, ਸਟੋਲਨ ਜਾਂ ਲੋਸਟ ਮੋਬਾਈਲ ਫੋਨ ਸੀਗੇ, ਉਹਨਾਂ ਨੂੰ ਅਸੀਂ ਲੋਕਾਂ ਨੂੰ ਹੈਂਡਓਵਰ ਕਰ ਰਹੇ ਹਾਂ। ਤੇ ਇਸ ਤੋਂ ਕਰੀਬ ਚਾਲੀ ਦੇ ਕਰੀਬ ਵਿਅਕਤੀ ਆ ਵੀ ਗਏ ਜਿਨ੍ਹਾਂ ਦੇ ਮੋਬਾਈਲ ਸੀਗੇ। ਅੱਗੇ ਜਿਵੇਂ ਜਿਵੇਂ ਆਈ ਜਾ ਰਹੇ, ਉਹਨਾਂ ਨੂੰ ਅਸੀਂ ਹੈਂਡਓਵਰ ਕਰੀ ਜਾ ਰਹੇ। ਤੇ ਇਸ ਤੋਂ ਇਲਾਵਾ ਜਿਹੜੇ ਕੁਝ ਇਹੋ ਜਿਹੇ ਵੀ ਮੈਟਰ ਹੈ, ਜਿਹੜੇ ਬੰਦੇ ਅ, ਚੋਰੀ ਕਰਦੇ ਆ ਮੋਬਾਈਲਾਂ ਦੀ, ਪਿੱਛੇ ਸਮੇਂ ਦੇ ਵਿੱਚ ਕਈ ਇੱਦਾਂ ਦੇ ਚੋਰ ਵੀ ਅਸੀਂ ਫੜੇ ਤੇ ਅੱਗੇ ਜਿਹੜੀ ਹੈਗੀ ਆ ਉਸ ਸੰਬੰਧੀ ਤਫਤੀਸ਼ ਜਾਰੀ ਹੈ। ਤੇ ਮੀਡੀਆ ਦੇ ਸੱਜਣਾ ਰਾਹੀਂ ਮੇਰੀ ਲੋਕਾਂ ਨੂੰ ਇਹੀ ਅਪੀਲ, ਕਦੇ ਵੀ ਜੇ ਤੁਹਾਡੇ ਨਾਲ ਇੱਦਾਂ ਦਾ ਕੋਈ ਇਨਸੀਡੈਂਟ ਵਾਪਰਦਾ ਹੈ, ਕੋਈ ਮੋਬਾਈਲ ਡਿੱਗ ਪੈਂਦਾ ਹੈ, ਗੁੰਮ ਹੋ ਜਾਂਦਾ ਹੈ, ਤੇ ਅ, ਤੁਸੀਂ ਕਾਈਂਡਲੀ ਸਾਡੇ ਨੋਟਿਸ ਜ਼ਰੂਰ ਲੈ ਕੇ ਆਓ। ਜਿਹੜਾ ਤੁਹਾਡਾ ਨੀਅਰੈਸਟ ਪੁਲਿਸ ਸਟੇਸ਼ਨ ਹੈ, ਨੀਅਰੈਸਟ ਸਾਂਝ ਕੇਂਦਰ ਹੈ, ਉੱਥੇ ਇਹਨੂੰ ਇਹਦੇ ਇਹਨੂੰ ਰਿਪੋਰਟਿੰਗ ਕਰੋ, ਦਰਜ ਕਰਾਓ। ਜੇ ਅਗਰ ਤੁਹਾਡਾ ਮੋਬਾਈਲ ਕਿਤੇ ਡਿੱਗ ਪਿਆ ਤੇ ਨਾਲ ਦਾ ਜਿਹੜਾ ਰਾਹਗੀਰ ਹੈ, ਭਾਵੇਂ ਉਹਦੇ ਫੋਨ ਤੋਂ ਇੱਕ ਸੌ ਬਾਰਾਂ ਤੇ ਕਾਲ ਕਰੋ। ਰਿਪੋਰਟਿੰਗ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ 'ਚ ਅਸੀਂ ਦੇਖਿਆ ਕਈ ਸਾਡੇ ਕੋਲ ਆਏ ਵੀ ਸੀਗੇ ਜਿਨ੍ਹਾਂ ਦਾ ਅੱਜ ਤੋਂ ਦੋ ਸਾਲ ਪਹਿਲਾਂ ਗੁੰਮ ਹੋ ਗਿਆ ਸੀ, ਬਟ ਸਾਡੀ ਟੀਮ ਕਿਉਂਕਿ ਲਗਾਤਾਰ ਟਰੈਕ ਕਰ ਰਹੀ ਸੀਗੀ, ਮਿਹਨਤ ਕਰ ਰਹੀ ਸੀਗੀ, ਤੇ ਅੱਜ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਕਿ ਜੀ ਅਜੇ ਵੀ ਪੁਲਿਸ ਇਹਦੇ ਤੇ ਟਰੈਕਿੰਗ ਤੇ ਲੱਗੀ ਹੋਈ ਹੈ। ਤੇ ਤੁਸੀਂ ਰਿਪੋਰਟਿੰਗ ਜ਼ਰੂਰ ਕਰੋ। ਬਾਕੀ ਸਾਡੀ ਟੀਮ ਤੇ ਲਗਾਤਾਰ ਇੱਥੇ ਨਿਗਰਾਨੀ ਰੱਖਦੀ ਹੈ, ਕੰਮ ਕਰਦੀ ਹੈ, ਤੇ ਆਉਣ ਵਾਲੇ ਸਮਾਂ ਦੇ ਵਿੱਚ, ਕਿਉਂਕਿ ਟੀਮ ਸਾਡੀ ਲੱਗੀ ਹੋਈ, ਆਉਣ ਵਾਲੇ ਸਮਾਂ ਦੇ ਵਿੱਚ ਇਸ ਤਰੀਕੇ ਦੇ ਹੋਰ ਅਸੀਂ ਡਿਸਟ੍ਰੀਬਿਊਸ਼ਨ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਹੜਾ ਉਹਨਾਂ ਦਾ ਬਣਦੀ ਕਾਰਵਾਈ ਵੀ ਹੋ ਸਕੇ ਤੇ ਉਹਨਾਂ ਦੀ ਜਿਹੜੀ ਅ, ਚੋਰੀਸ਼ੁਦਾ ਜਾਂ ਗੁੰਮਸ਼ੁਦਾ ਫੋਨ ਹੈ, ਉਹਨਾਂ ਨੂੰ ਵਾਪਸ ਕੀਤਾ ਜਾ ਸਕੇ। Thank you.
ਜੀ, ਮੈਂ ਕਰਨੈਲ ਸਿੰਘ, ਪਿੰਡ ਬਰਾਸ। ਦਸ ਅਗਸਤ ਦੋ ਹਜ਼ਾਰ ਪੱਚੀ ਨੂੰ ਮੇਰਾ ਫੋਨ ਹੰਸਾਲੀ ਸਾਹਿਬ ਬਾਬਾ ਜੀ ਸੰਤ ਮਹਾਂਪੁਰਸ਼ ਹੰਸਾਲੀ ਸਾਹਿਬ ਦੇ ਜਨਮ ਦਿਨ ਤੇ ਗੁੰਮ ਹੋਇਆ ਸੀਗਾ। ਤਾਂ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਪੁਲਿਸ ਡਿਪਾਰਟਮੈਂਟ ਫਤਿਹਗੜ੍ਹ ਸਾਹਿਬ ਨੇ ਬਹੁਤ ਹੀ ਆਲਾ ਦਰਜੇ ਦਾ ਕੰਮ ਕੀਤਾ। ਸਾਡੇ ਕਾਫੀ ਵੱਡੀ ਤਾਦਾਦ ਦੇ ਵਿੱਚ ਬਹੁਤ ਜ਼ਿਆਦਾ ਫੋਨ, ਪਤਾ ਨਹੀਂ ਕਿੰਨੀ ਮਿਹਨਤ ਕਰਕੇ ਇਹਨਾਂ ਨੇ ਕਿੱਥੋਂ ਕਿੱਥੋਂ ਹੈਂਡਓਵਰ ਕੀਤੇ, ਔਰ ਪੂਰੀ ਟੀਮ ਦੇ ਜਿਨ੍ਹਾਂ ਦੇ ਫੋਨ ਗੁੰਮ ਹੋਏ ਸੀਗੇ, ਅੱਜ ਸਭ ਦੇ ਹੈਂਡਓਵਰ ਕੀਤੇ ਗਏ। ਅਸੀਂ ਬਹੁਤ ਖੁਸ਼ ਹਾਂ। ਪੂਰੇ ਫਤਿਹਗੜ੍ਹ ਸਾਹਿਬ ਦੀ ਟੀਮ, ਐਸਐਸਪੀ ਸਾਹਿਬ, ਐਸਪੀ ਸਾਹਿਬ, ਡੀਐਸਪੀ ਸਾਹਿਬ ਔਰ ਸਾਰੇ ਜਿੰਨੇ ਵੀ ਡਿਪਾਰਟਮੈਂਟ ਹੈਗਾ ਪੂਰਾ ਪੁਲਿਸ ਡਿਪਾਰਟਮੈਂਟ ਦਾ, ਬਾਬਾ ਜੀ ਫਤਿਹਗੜ੍ਹ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਹੋਰ ਵੀ ਤਰੱਕੀ ਬਖਸ਼ਣ, ਬਹੁਤ ਮਿਹਨਤ ਕਰਨ, ਚੜ੍ਹਦੀ ਕਲਾ ਚ ਰਹਿਣ। ਇਸ ਤਰ੍ਹਾਂ ਹੀ ਸਭ ਦਾ ਇਹਨਾਂ ਦਾ ਬਹੁਤ ਭਲਾ ਹੋਵੇ, ਉਹ ਹਮੇਸ਼ਾ ਇਸ ਤਰ੍ਹਾਂ ਹੀ ਕੰਮ ਕਰਦੇ ਹਨ। Thank you sir.
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਹਰੀਪੁਰ ਤੋਂ।
ਅਮਲੋਹ ਤੋਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਮੈਂ ਇਹਨਾਂ ਸਾਰੇ ਐਸ ਪੀ, ਡੀ ਐਸ ਪੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਇੰਨੀ ਮਿਹਨਤ ਦੇ ਸਦਕਾ ਦੋ ਹਜ਼ਾਰ ਤੇਈ 'ਚ ਸਾਡਾ ਮੋਬਾਇਲ ਗੁੰਮ ਹੋਇਆ ਸੀ, ਜੋ ਕਿ ਹੁਣ ਕੋਈ ਆਸ ਵੀ ਨਹੀਂ ਸੀ, ਤਾਂ ਹੁਣ ਦੋ ਹਜ਼ਾਰ ਪੱਚੀ 'ਚ ਸਾਨੂੰ ਦੋ ਸਾਲ ਬਾਅਦ ਪੂਰਾ ਮਿਲਿਆ ਵਾਪਸ। ਤਾਂ ਮੈਂ ਕਹਿੰਦੀ ਹਾਂ ਵੀ ਇਹ ਸਾਡੀ ਜਿਹੜੇ ਡਿਪਾਰਟਮੈਂਟ ਹੈ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਇਸੇ ਤਰ੍ਹਾਂ ਹੀ ਮਿਹਨਤ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।